ਚੱਲ ਧੀਏ, ਆਪਾਂ ਤਾਂ ਦੁਪਹਿਰੇ ਹੀ ਚੜ੍ਹਾ ਲਿਆ।
ਏਦਾਂ ਨਾ ਬੋਲੋ, ਤੁਰ ਕੇ ਜਾਣਾ ਹੀ ਵਧੀਆ ਹੁੰਦਾ ਦਰਗਾਹ ਤੱਕ, ਫਿਰ ਰੱਬ ਵੀ ਬੜਾ ਖੁਸ਼ ਰਹਿੰਦਾ।
ਧੀਏ, ਅਸੀਂ ਦਰਗਾਹ ਚੱਲੀਆਂ, ਤੇਰੇ ਕੋਲ ਨਾ ਮੈਂ ਜੀਨਤ ਤੇ ਭੋਲੀ ਨੂੰ ਛੱਡ ਜਾਨੀ ਆਂ।
ਖਾਲਾ, ਮੈਂ ਸੋਚਦੀ ਸੀ ਆਪਾਂ ਭਾਬੋ ਨੂੰ ਵੀ ਨਾਲ ਲੈ ਚੱਲੀਏ।
ਤੈਨੂੰ ਮਾਂ ਦੇ ਸੁਭਾਅ ਦਾ ਪਤਾ ਹੈ ਨਾ ਆਪਣੀ ਦੇ, ਜੇ ਉਹ ਇੱਕ ਵਾਰੀ ਗੁੱਸੇ ਹੋ ਗਈ ਨਾ, ਉਹਦਾ ਗੁੱਸਾ ਸਾਂਭਣਾ ਸੌਖਾ ਨਹੀਂ।
ਖਾਲਾ, ਤੁਸੀਂ ਨਾ ਮਾਈ ਦੀ ਇੰਨੀ ਫਿਕਰ ਨਾ ਕਰੋ। ਦੇਖੋ ਨਾ, ਭਾਬੋ ਜਦੋਂ ਦੀ ਵਿਆਹ ਕੇ ਘਰੇ ਆਈ ਹੈ, ਉਹ ਇੱਕ ਵਾਰੀ ਵੀ ਬਾਹਰ ਨਹੀਂ ਗਈ। ਹੁਣ ਤਾਂ ਸਾਡਾ ਫਰਜ਼ ਬਣਦਾ ਹੈ ਨਾ ਬਾਹਰ ਲੈ ਕੇ ਜਾਣਾ। ਆਪਾਂ ਲੈ ਚੱਲਦੇ ਹਾਂ ਦਰਗਾਹ ਤੇ। ਤੇ ਮਾਈ ਦੀ ਫਿਕਰ ਛੱਡੋ, ਉਹਨਾਂ ਨੂੰ ਨਾ ਕਹਿ ਦਿਓ ਕਿ ਮੈਂ ਜ਼ਿੱਦ ਕਰਕੇ ਲੈ ਕੇ ਗਈ ਸੀ, ਗੱਲ ਹੀ ਖਤਮ।
ਉਹ ਤਾਂ ਮੈਂ ਕਹਿ ਦਾਂਗੀ, ਪਰ ਜੇ ਜ਼ਿਆਦਾ ਔਖੀ ਹੋਈ ਤਾਂ ਤੂੰ ਸਾਂਭੀ।
ਮੈਂ ਸਾਂਭ ਲੂੰਗੀ, ਤੁਸੀਂ ਫਿਕਰ ਨਾ ਕਰੋ। ਚੱਲ ਭਾਬੋ, ਮੇਰੇ ਤੇ ਖਾਲਾ ਨਾਲ ਦਰਗਾਹ ਤੇ ਚੱਲ।
ਨਹੀਂ ਮਿੱਤੂ, ਤੁਸੀਂ ਜਾ ਕੇ ਆਓ, ਮੇਰਾ ਮਨ ਨਹੀਂ ਹੈ।
ਭਾਬੋ, ਮਨ ਨੂੰ ਕਿਤੇ ਲਾਏਂਗੀ ਤਾਂ ਹੀ ਤਾਂ ਲੱਗੇਗਾ।
ਹੁਣ ਕਰਨਾ ਕੀ ਹੈ ਇਹਨੂੰ ਕਿਤੇ ਲਾ ਕੇ? ਇਹਦੇ ਅੰਦਰ ਦੀ ਸਾਰੀ ਖੁਆਹਿਸ਼ਾਂ ਤੇ ਅਰਮਾਨ ਤਾਂ ਸੋ ਹੀ ਗਏ ਨੇ।
ਭਾਬੋ, ਸੋਏ ਨੇ, ਮਰੇ ਤਾਂ ਨਹੀਂ ਨਾ। ਮਰੇ ਹੋਏ ਵਾਪਸ ਨਹੀਂ ਆਉਂਦੇ, ਪਰ ਸੋਏ ਹੋਏ ਤਾਂ ਜਾਗ ਸਕਦੇ ਐ।
ਕੀ ਕਰਨਗੇ ਹੁਣ ਜਾਗ ਕੇ ਮਿੱਤੂ? ਸੁੱਤੇ ਨੇ ਤਾਂ ਦਿਲ ਨੂੰ ਸਕੂਨ ਵੀ ਹੈ, ਤੇ ਜੇ ਜਾਗ ਗਏ ਤਾਂ ਮੈਨੂੰ ਹੀ ਦੁੱਖ ਦੇਣਗੇ।
ਭਾਬੋ, ਮੈਂ ਤੇਰਾ ਦੁੱਖ ਸਮਝ ਸਕਦੀ ਹਾਂ, ਪਰ ਜਿਹਨੇ ਜਾਣਾ ਹੁੰਦਾ ਹੈ ਨਾ, ਉਹ ਚਲਾ ਜਾਂਦਾ ਹੈ। ਪਰ ਹੁਣ ਜਾਣ ਵਾਲੇ ਦੇ ਪਿੱਛੇ ਸਾਡੀ ਦੁਨੀਆ ਤਾਂ ਨਹੀਂ ਖਤਮ ਹੋ ਜਾਂਦੀ ਨਾ, ਅਸੀਂ ਜੀਣਾ ਤਾਂ ਨਹੀਂ ਛੱਡ ਸਕਦੇ ਨਾ। ਤੇ ਤੂੰ ਇੰਨੀ ਦੁਖੀ ਨਾ ਹੋਇਆ ਕਰ। ਭਾਬੋ, ਹੁਣ ਤੂੰ ਮੈਨੂੰ ਹੀ ਵੇਖ, ਮੇਰਾ ਵੀਰਾ ਗਿਆ, ਪਰ ਮੈਂ ਜੀਣਾ ਤਾਂ ਨਹੀਂ ਛੱਡਿਆ ਨਾ। ਨਾਲੇ ਮੇਰਾ ਵੀਰਾ ਤਾਂ ਚਾਹੁੰਦਾ ਸੀ ਕਿ ਉਹਦੀ ਭੈਣ ਹਮੇਸ਼ਾ ਖੁਸ਼ ਰਹੇ, ਮੈਂ ਉਹੀ ਕਰ ਰਹੀ ਹਾਂ। ਚੱਲ ਤੂੰ ਆ ਕੱਪੜੇ ਰੱਖ ਤੇ ਹੁਣ ਤੂੰ ਸਾਡੇ ਨਾਲ ਦਰਗਾਹ ਤੇ ਚੱਲ। ਇੱਥੇ ਹੀ ਸਾਰਾ ਟਾਈਮ ਲਾਤਾ ਤੂੰ ਤਾਂ।
ਹਾਂ ਰਾਵੀ।
ਤੁਸੀਂ ਰੁਕੋ, ਕੱਪੜੇ ਰੱਖ ਕੇ ਆਨੀ ਹਾਂ।
ਠੀਕ ਹੈ, ਚਲਦੇ ਆ ਫਿਰ ਆਪਾਂ। ਚਲੀਏ? ਚਲੋ। ਜੀਤ, ਤੂੰ?
ਤੈਨੂੰ ਵੇਖਣ ਦਾ ਜੀ ਕੀਤਾ ਤਾਂ ਇੱਥੇ ਆ ਗਿਆ।
ਸਾਰਾ ਸਾਰਾ ਦਿਨ ਇਸ ਦਰਗਾਹ ਤੇ ਮੈਂ ਤੇਰੀ ਉਡੀਕ ਕਰਦਾ ਰਹਿਣਾ ਕਿ ਕਦ ਤੂੰ ਆਵੇਂ ਤੇ ਮੇਰੀ ਅੱਖਾਂ ਨੂੰ ਠੰਡਕ ਪਵੇ।
ਜੇ ਕਿਸੇ ਨੇ ਤੈਨੂੰ ਇੱਥੇ ਵੇਖ ਲਿਆ ਤਾਂ ਉਹਨਾਂ ਨੇ ਤੈਨੂੰ ਜ਼ਿੰਦਾ ਨਹੀਂ ਛੱਡਣਾ।
ਮਰ ਤੇ ਮੈਂ ਹਜੇ ਵੀ ਗਿਆ ਹੀ ਹਾਂ।
ਤੇ ਬਸ ਮਰ ਮਰ ਕੇ ਜੀਣਾ ਸਿੱਖ ਲੈ।
ਨਹੀਂ ਜੀ ਸਕਦਾ। ਤਾਂ ਹੀ ਤਾਂ ਮੈਂ ਤੈਨੂੰ ਕਿਹਾ ਸੀਗਾ ਕਿ ਤੂੰ ਮੈਨੂੰ ਆਪਣੇ ਹੱਥੀਂ ਮਾਰ ਦੇ, ਪਰ ਤੂੰ ਤਾਂ ਉਹ ਵੀ ਨਹੀਂ ਕਰ ਸਕੀ। ਚਾਕੂ ਵੀ ਫੜਾਇਆ ਸੀਗਾ ਤੇਰੇ ਹੱਥ ਦੇ ਵਿੱਚ ਮੈਂ, ਪਰ ਤੇਰੇ ਹੱਥ ਕੰਬਣ ਲੱਗ ਪਏ।
ਨਹੀਂ ਸੀ ਮਾਰ ਸਕਦੀ ਮੈਂ ਤੈਨੂੰ। ਜਿਸ ਇਨਸਾਨ ਨੂੰ ਬੰਦਾ ਵੇਖ ਵੇਖ ਕੇ ਜੀਵੇ, ਉਹਨੂੰ ਕਿਵੇਂ ਮਾਰ ਸਕਦਾ ਹੈ?
ਤੂੰ ਮੇਰੇ ਭਰਾ ਦੇ ਜੁਰਮ ਦੀ ਸਜ਼ਾ ਮੈਨੂੰ ਕਿਉਂ ਦੇ ਰਹੀ ਹੈ?
ਤੂੰ ਕੱਲਾ ਹੀ ਨਹੀਂ ਇਹ ਸਜ਼ਾ ਕੱਟ ਰਿਹਾ। ਸਾਡੇ ਵਿੱਚ ਦੀ ਇਹ ਦੂਰੀ ਮੈਂ ਵੀ ਕੱਟ ਰਹੀ ਹਾਂ ਤੇਰੇ ਬਾਝੋਂ। ਸਾਹ ਚੱਲ ਰਹੇ ਨੇ ਮੇਰੇ ਸਿਰਫ, ਪਰ ਦਿਲ ਤੇ ਥੰਮ ਹੀ ਗਿਆ ਹੈ।
ਫਿਰ ਭੱਜ ਚੱਲੇਂਗੀ ਇੱਥੋਂ?
ਮੈਂ ਇਦਾਂ ਦਾ ਕੋਈ ਕੰਮ ਨਹੀਂ ਕਰ ਸਕਦੀ ਜੀਤ। ਮੈਂ ਆਪਣੀ ਮਾਈ ਤੇ ਖਾਨਦਾਨ ਦੀ ਇੱਜ਼ਤ ਇਦਾਂ ਮਿੱਟੀ ਵਿੱਚ ਨਹੀਂ ਰੋਲ ਸਕਦੀ। ਮੈਂ ਤਾਂ ਰੋਲ ਸਕਦੀ ਹਾਂ, ਪਰ ਮੈਂ ਆਪਣੀ ਮਾਈ ਦੀ ਇੱਜ਼ਤ ਨੂੰ ਨਹੀਂ ਰੋਲ ਸਕਦੀ।
ਫਿਰ ਹੁਣ ਤੂੰ ਦੱਸ ਨਾ ਮੈਂ ਕੀ ਕਰਾਂ?
ਆਪਣਾ ਰਾਹ ਬਦਲ ਦੇ।
ਮੇਰਾ ਹਰ ਰਸਤਾ ਤਾਂ ਤੇਰੇ ਨਾਲ ਜੁੜਿਆ ਹੈ।
ਜੀਤ, ਇਸ ਦੁਨੀਆ ਤੇ ਬਹੁਤ ਸਾਰੇ ਲੋਕ ਰੇਲ ਦੀ ਪਟਰੀਆਂ ਵਾਂਗ ਹੁੰਦੇ ਨੇ, ਜਿਹੜੇ ਨਾਲ-ਨਾਲ ਤਾਂ ਤੁਰਦੇ ਨੇ, ਪਰ ਕਦੇ ਇੱਕ ਨਹੀਂ ਹੋ ਸਕਦੇ।
ਇੰਨੀ ਮਾਯੂਸੀ ਵਾਲੀ ਗੱਲ ਨਾ ਕਰ।
ਮੈਂ ਤੈਨੂੰ ਝੂਠੀ ਤਸੱਲੀਆਂ ਨਹੀਂ ਦੇ ਸਕਦੀ ਹੁਣ।
ਮੀਤੂ ਕਿੱਥੇ ਰਹਿ ਗਈ?